ਪਾਵਨ ਪਵਿੱਤਰ ਸਥਾਨ ਸੁਣਦੇ ਹੁੰਦੇ ਸੀ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਇੱਥੇ ਜਾ ਕੇ ਬਹੁਤ ਰਹਿਮਤਾਂ ਦੇ, ਬਹੁਤ ਕਿਰਪਾ ਦੇ ਮੀਂਹ ਵਰਸਾਏ ਨੇ, ਜਿਹਨੂੰ ਬਾਣੀ ਬੋਲਦੇ ਹਨ ਝਿਮ ਝਿਮ ਵਰਸੈ ਅੰਮ੍ਰਿਤ ਧਾਰਾ, ਉਹ ਅੰਮ੍ਰਿਤ ਦੀ ਧਾਰਾ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਰੋੜਿਆਂ ਦੀ ਸੇਜ ਤੇ ਬਹਿ ਕੇ ਵੀ ਵਰਖਾ ਦਿੱਤੀ। ਉਹ
ਸਤਿ ਸ੍ਰੀ ਅਕਾਲ।
ਉਹ ਅੰਮ੍ਰਿਤ ਦੀ ਧਾਰਾ ਸਤਿਗੁਰੂ ਮਹਾਰਾਜ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਗੱਲ ਕਰਦੇ ਆ ਤੇ ਸੱਚੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹੀ ਅੰਮ੍ਰਿਤ ਦੀ ਧਾਰਾ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਕੰਡਿਆਂ ਦੀ ਸੇਜ ਦੇ ਉੱਤੇ ਪੈਂਦੇ ਹੋਏ ਵੀ ਵਸਾ ਦਿੱਤੀ। ਗੁਰੂ ਨਾਨਕ ਦੀ ਐਸੀ ਜੋਤ, ਗੁਰੂ ਨਾਨਕ ਦਾ ਐਸਾ ਪ੍ਰਤਾਪ, ਗੁਰੂ ਨਾਨਕ ਦੀ ਐਸੀ ਰਹਿਮਤ, ਐ ਕੀ ਬਖਸ਼ਿਸ਼, ਕਿਉਂਕਿ ਜਿਹੜੀ ਗੁਰੂ ਨਾਨਕ ਦੀ ਜੋਤ ਹੈ, ਕਿਉਂਕਿ ਜੋਤ ਉਹ ਭਾਈ ਸੱਤਾ ਜੀ, ਭਾਈ ਬਲਵੰਡ ਜੀ ਇਹ ਵਿਚਾਰ ਕਰਦੇ ਨੇ, ਉਹਨਾਂ ਦੀ ਵਾਰ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਨੌ ਸੌ ਛਿਆਹਠ ਅੰਕ ਤੋਂ ਨੌ ਸੌ ਅਠਾਹਠ ਅੰਕ ਤੱਕ। ਉਹ ਦੱਸਦੇ ਨੇ ਕਿ ਜੋਤ ਉਹਾਂ ਜੁਗਤ ਸਾਏ ਸੈ ਕਾਇਆ ਫੇਰ ਪਲਟੀਐ, ਤੇ ਗੁਰੂ ਨਾਨਕ ਮਹਾਰਾਜ ਦੀ ਉਹੀ ਜੋਤ ਦਸਵੇਂ ਜਾਮੇ ਤੱਕ ਜਾਂਦੀ ਹੈ। ਤੇ ਸਾਡੇ ਮਨਾਂ 'ਚ ਆਉਂਦਾ ਕਿ ਸੱਚੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤੀਹ ਮਾਰਚ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਇਕੱਲਾ ਅੰਮ੍ਰਿਤ ਸੰਚਾਰ ਕਰਵਾ ਦਿੱਤਾ, ਉਸ ਤੋਂ ਪਹਿਲਾਂ ਤਾਂ ਅੰਮ੍ਰਿਤ ਹੈ ਹੀ ਨਹੀਂ ਸੀ। ਤੇ ਸਾਡੇ ਮਨਾਂ ਦੇ ਵਿੱਚ ਇਹੀ ਆਉਂਦਾ ਵੀ ਖਾਲਸਾ ਇਦਾਂ ਹੀ ਬਣ ਗਿਆ ਜੀ। ਇਹ ਜੁਰਤ ਹੈ, ਇਹ ਜਿਹੜੀ ਵਿਚਾਰ ਹੈ, ਇਹ ਐਵੇਂ ਨਹੀਂ ਹੈ ਸੰਗਤ ਜੀ, ਇਹ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਚੱਲਦੀ ਹੈ। ਕਿੱਥੋਂ ਚੱਲਦੀ ਹੈ? ਸਾਡੇ ਪਿੱਛੇ ਸ਼ਬਦ ਲਿਖਿਆ ਹੋਇਆ ਤਿਲੰਗ ਮਹੱਲਾ ਪਹਿਲਾ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ, ਕਾ ਪਾਪ ਕੀ ਜੰਜ ਲੈ ਕਾਬਲੋ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ। ਤੇ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਉਹ ਜ਼ੋਰ ਦੇ ਨਾਲ, ਆਪਣੇ ਜ਼ੋਰ ਦੇ ਨਾਲ ਲੋਕਾਂ ਤੇ ਜ਼ੁਲਮ ਪਿਆ ਕਰਦਾ ਸੀ। ਤੇ ਜਿਹੜਾ ਜ਼ੋਰ ਵਰਤੇ ਜੀ, ਉਹ ਹਾਕਮ ਨੂੰ ਕੀ ਕਹਿੰਦੇ ਅਸੀਂ? ਜ਼ਾਲਮ, ਜਬਰ, ਜਬਰ ਜ਼ਾਲਮ ਨੂੰ ਕਹਿ ਕੇ ਤੇ ਉਹਨੂੰ ਅਸੀਂ ਧਰਕਾਰਾ ਪਾਉਂਦੇ। ਪਰ ਇਹ ਗੱਲ ਇੰਨੀ ਸੌਖੀ ਨਹੀਂ ਹੁੰਦੀ ਕਹਿਣੀ। ਕਿਸੇ ਦਾ ਰਾਜ ਚੱਲਦਾ ਹੋਵੇ, ਕਿਸੇ ਦੀ ਸਰਕਾਰ ਚੱਲਦੀ ਹੋਵੇ ਤੇ ਕਹਿੰਦੇ ਆਪਾਂ ਕਹਿ ਦਈਏ ਨਾ ਉਹਦੇ ਤੇ ਮਿੰਟਾਂ ਸਕਿੰਟਾਂ ਦੇ ਵਿੱਚ ਅਗਲਾ ਕਹਿੰਦਾ ਇਹਨੂੰ ਜੇਲ੍ਹ ਦੇ ਵਿੱਚ ਸਿੱਟੋ, ਕੋਠੜੀ ਦੇ ਵਿੱਚ ਸਿੱਟ ਦੇਵੋ। ਤੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਹਿ ਦਿੱਤਾ, ਰਾਜੇ ਸੀ ਮੁਕੱਦਮ ਕੁੱਤੇ, ਜਾਏ ਜਗੈਨ ਬੈਠੇ ਸੁੱਤੇ, ਚਾਕਰ ਨਹਿੰਦਾ ਪਾਏ ਨਕਾਓ, ਰਤ ਪਿੱਤ ਕੁੱਤੇ ਹੋ ਚੱਟ ਜਾਓ। ਸੱਚੇ ਪਾਤਸ਼ਾਹ ਦੇ ਏਡੇ ਬੋਲ, ਐਡੀ ਰਹਿਮਤ। ਤੇ ਕਿਸੇ ਨੂੰ ਕਹਿੰਦੇ ਸਾਹਮਣੇ ਕੋਈ ਬੁਰਾ ਬੋਲ ਬੋਲਦੀ ਤਾਂ ਅੱਜ ਨਾਲ ਦੀ ਨਾਲ ਸਾਡੇ ਵਾਪਸੀ ਕਹਿੰਦੇ ਸਾਨੂੰ ਬੋਲਣ ਲੱਗ ਜਾਂਦਾ, ਪਤਾ ਨਹੀਂ ਕੀ ਕੀ ਬੋਲ ਬੋਲ ਜਾਂਦਾ। ਪਰ ਗੁਰੂ ਨਾਨਕ ਸਾਹਿਬ ਨੇ ਏਦਾਂ ਬੋਲ ਬੋਲੇ, ਉਹ ਬਾਬਰ ਨੇ ਗੁਰੂ ਨਾਨਕ ਸਾਹਿਬ ਨੂੰ ਵੀ ਜੇਲ੍ਹ ਦੇ ਵਿੱਚ ਪਾਇਆ ਜ਼ਰੂਰ ਹੈ, ਇਹ ਨਹੀਂ ਨਹੀਂ ਪਾਇਆ ਜੇਲ੍ਹ ਦੇ ਵਿੱਚ, ਕਿਉਂਕਿ ਜਦੋਂ ਕਿਸੇ ਨੂੰ ਕਹਾਂਗੇ ਨਾ ਰਾਵਣ ਨੂੰ, ਪਰ ਕੀ ਹੋਇਆ? ਉਸ ਰੱਬ ਦਾ ਭਾਣਾ ਵਾਪਰਦਾ, ਉਸ ਪਰਮਾਤਮਾ ਦੀ ਭਾਣੇ ਵਾਪਰਦੇ ਨੇ ਤੇ ਪਰਮਾਤਮਾ ਦਾ ਭਾਣਾ ਇੰਨਾ ਵਾਪਰਦਾ ਕਿ ਉਸ ਮੁਕੱਦਸ ਜਗ੍ਹਾ ਤੇ ਜਿੱਥੇ ਕੋਠੜੀ ਵਿੱਚ ਬੰਦ ਕਰ।